ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਵਾਸਤੇ ਠੰਡ ਦੇ ਮੌਸਮ ਲਈ ਖਾਸ ਇੱਕ ਬਹੁਤ ਹੀ ਟੇਸਟੀ ਲੱਡੂਆਂ ਦੀ ਰੈਸਪੀ ਲੈ ਕੇ ਆਈ ਹਾਂ। ਅੱਜ ਦੇ ਵਾਲੇ ਜਿਹੜੇ ਆਪਾਂ laddu ਬਣਾਉਣ ਵਾਲੇ ਆ ਨਾ, ਇਹਨਾਂ ਨੂੰ ਬਣਾਉਣ ਵਾਸਤੇ ਨਾ ਤਾਂ ਤੁਹਾਨੂੰ ਚਾਸ਼ਨੀ ਦੀ ਜ਼ਰੂਰਤ ਪਏਗੀ ਤੇ ਨਾ ਹੀ ਆਪਾਂ ਇਹਦੇ ਵਿੱਚ ਜ਼ਿਆਦਾ ਘਿਓ ਦਾ ਯੂਜ਼ ਕਰਨ ਵਾਲੇ ਆ। ਬਹੁਤ ਹੀ ਘੱਟ ਘਿਓ ਵਿੱਚ ਇਹ ਬਣ ਕੇ ਤਿਆਰ ਹੋ ਜਾਂਦੇ ਆ। ਬਣਾਉਣਾ ਇਹਨਾਂ ਨੂੰ ਬਹੁਤ ਸੌਖਾ ਹੈ, ਖਾਣ ਵਿੱਚ ਬਹੁਤ ਟੇਸਟੀ ਬਣਦੇ ਨੇ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਰੈਸਪੀ ਚੰਗੀ ਲੱਗੇਗੀ। ਚੰਗੀ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਰੈਸਪੀ ਕਿਵੇਂ ਦੀ ਲੱਗੀ। ਤਾਂ ਚਲੋ ਫਿਰ ਇਹਨਾਂ ਲੱਡੂਆਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਤਾਂ ਇਹਨਾਂ ਲੱਡੂਆਂ ਨੂੰ ਬਣਾਉਣ ਵਾਸਤੇ ਆਪਾਂ ਸਭ ਤੋਂ ਪਹਿਲਾਂ 1 ਕੱਪ ਲਏ ਆ ਤਿਲ। ਤੁਸੀਂ ਕੋਈ ਵੀ ਘਰ ਦਾ ਕੱਪ ਜਾਂ ਕੌਲੀ ਇਹਦੇ ਵਾਸਤੇ ਯੂਜ਼ ਕਰ ਸਕਦੇ ਹੋ, ਸਾਰਾ ਨਾਪ ਆਪਾਂ ਉਹਦੇ ਨਾਲ ਹੀ ਲੈਣਾ। ਤੇ ਤਿਲਾਂ ਨੂੰ ਨਾ ਗੈਸ ਦੇ ਘੱਟ ਫਲੇਮ ਤੇ ਡਰਾਈ ਰੋਸਟ ਕਰਨਾ ਹੈ, ਕੋਈ ਇਹਦੇ ਵਿੱਚ ਘਿਓ ਵਗੈਰਾ ਨਹੀਂ ਪਾਉਣਾ ਤੇ ਗੈਸ ਦਾ ਫਲੇਮ ਘੱਟ ਰੱਖਦੇ ਹੋਏ ਤੁਸੀਂ ਇਹਨਾਂ ਨੂੰ 4 ਤੋਂ 5 ਮਿੰਟ ਵਾਸਤੇ ਭੁੰਨ ਲੈਣਾ। ਗੈਸ ਦਾ ਫਲੇਮ ਹਾਈ ਨਹੀਂ ਕਰਨਾ, ਕਿਉਂਕਿ ਜੇ ਤਿਲ ਜਲਣਾ ਸ਼ੁਰੂ ਹੋ ਜਾਂਦੇ ਆ ਤਾਂ ਜਿਹੜਾ ਆਪਾਂ laddu ਜਾਂ ਕੋਈ ਵੀ ਮਠਿਆਈ ਇਹਦੇ ਨਾਲ ਬਣਾ ਕੇ ਤਿਆਰ ਕਰਦੇ ਆ ਨਾ, ਤਾਂ ਉਹਦਾ ਟੇਸਟ ਹੈ ਜਿਹੜਾ ਉਹ ਕੌੜਾ ਹੋ ਜਾਂਦਾ। ਤਾਂ ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਗੈਸ ਦੇ ਘੱਟ ਫਲੇਮ ਤੇ ਇਹਨਾਂ ਨੂੰ ਭੁੰਨਣਾ। ਤੇ ਜਦੋਂ ਤੁਸੀਂ ਇਹਨਾਂ ਨੂੰ 5 ਤੋਂ 6 ਮਿੰਟ ਵਾਸਤੇ ਭੁੰਨ ਲੈਂਦੇ ਹੋ ਨਾ, ਹਲਕੀ ਜਿਹੀ ਇਹਦੇ ਉੱਪਰ ਇੱਕ ਸ਼ਾਈਨ ਆ ਜਾਏਗੀ। ਇਸ ਤੋਂ ਬਾਅਦ ਆਪਾਂ ਜਿਹੜਾ ਗੈਸ ਦਾ ਫਲੇਮ ਹੈ ਬੰਦ ਕਰ ਦੇਣਾ। ਤਾਂ ਤਿਲ ਦੇਖੋ ਚੰਗੀ ਤਰ੍ਹਾਂ ਰੋਸਟ ਹੋ ਚੁੱਕੇ ਆ, ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਜਿਹੜਾ ਹੁਣ ਭੁੰਨ ਲਿਆ। ਇਸ ਤੋਂ ਬਾਅਦ ਕਿਉਂਕਿ ਕੜਾਈ ਕਾਫੀ ਗਰਮ ਹੈ ਨਾ, ਤਾਂ ਸੇਮ ਕੜਾਈ 'ਚ ਆਪਾਂ ਇਹਨੂੰ ਨਹੀਂ ਛੱਡਣਾ, ਕਿਸੇ ਵੀ ਹੋਰ ਪਲੇਟ ਵਿੱਚ ਇਹਨਾਂ ਨੂੰ ਕੱਢ ਲਾਂਗੇ। ਤੇ 2 ਚਮਚ ਇਹਦੇ ਵਿੱਚੋਂ ਤਿਲ ਆਪਾਂ ਅਲੱਗ ਕੱਢ ਕੇ ਆ ਜਿਹੜੇ ਰੱਖ ਦਿੱਤੇ ਆ। ਬਾਕੀ ਦੇ ਜਿਹੜੇ ਤਿਲ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਠੰਡੇ ਹੋਣ ਦੇਵਾਂਗੇ ਤੇ ਠੰਡਾ ਹੋਣ ਤੋਂ ਬਾਅਦ ਆਪਾਂ ਨੂੰ ਇਹਨਾਂ ਨੂੰ ਜਿਹੜਾ ਇੱਕ ਮਿਕਸਰ ਗ੍ਰਾਈਂਡਰ ਜਾਰ ਵਿੱਚ ਪਾ ਕੇ ਨਾ ਪੀਸ ਲੈਣਾ। ਗਰਮ ਵਿੱਚ ਇਹਨਾਂ ਨੂੰ ਨਹੀਂ ਪੀਸਣਾ ਤੇ ਨਾ ਹੀ ਇਹਦਾ ਆਪਾਂ ਮਹੀਨ ਪਾਊਡਰ ਬਣਾਵਾਂਗੇ, ਥੋੜਾ ਜਿਹਾ ਇਹਨਾਂ ਨੂੰ ਆਪਾਂ ਦਰਦਰਾ ਰੱਖਣਾ। ਤਾਂ ਦੇਖੋ ਤਿਲਾਂ ਨੂੰ ਆਪਾਂ ਇਸ ਤਰੀਕੇ ਨਾਲ ਜਿਹੜਾ ਪੀਸ ਲਿਆ, ਅਜੇ ਇਹਨਾਂ ਨੂੰ ਜਿਹੜਾ ਇੱਕ ਸਾਈਡ ਤੇ ਰੱਖ ਦਿੰਨੇ ਆ। ਤੇ ਇਸ ਤੋਂ ਬਾਅਦ ਆਪਾਂ ਕੜਾਈ ਹੈ ਜਿਹੜਾ ਦੁਬਾਰਾ ਗੈਸ ਤੇ ਰੱਖ ਲਈਏ ਤੇ ਇਹਦੇ ਵਿੱਚ ਹੁਣ 1 ਚਮਚ ਪਾਵਾਂਗੇ ਦੇਸੀ ਘਿਓ। ਬਹੁਤ ਹੀ ਥੋੜੇ ਜਿਹੇ ਘਿਓ ਵਿੱਚ ਇਹ ਵਾਲੇ ਜਿਹੜੇ laddu ਹੈ ਨਾ ਬਣ ਕੇ ਤਿਆਰ ਹੋ ਜਾਂਦੇ ਆ। ਘਿਓ ਨੂੰ ਪਹਿਲਾਂ ਆਪਾਂ ਹਲਕਾ ਜਿਹਾ ਗਰਮ ਹੋਣ ਦੇਣਾ। ਜਿਵੇਂ ਹੀ ਘਿਓ ਗਰਮ ਹੋ ਜਾਂਦਾ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ 1 ਕੱਪ ਖੋਏ ਦਾ। ਜਿੰਨੇ ਆਪਾਂ ਇਹਦੇ ਵਿੱਚ ਤਿਲ ਪਾਏ ਆ, ਜਿਵੇਂ ਤੁਸੀਂ ਜੇ 2 ਕੌਲੀਆਂ ਤਿਲ ਪਾਉਂਦੇ ਹੋ ਤਾਂ ਤੁਸੀਂ 2 ਕੌਲੀ ਇਹਦੇ ਵਿੱਚ ਜਿਹੜੀ ਖੋਏ ਦੀ ਪਾ ਦੇਣੀ ਹੈ। ਆਪਾਂ 1 ਕੌਲੀ ਜਿਹੜੀ ਤਿਲ ਦੀ ਲਈ ਸੀ ਇਹ ਵਾਲੇ ਕੱਪ ਦੇ ਨਾਪ ਨਾਲ, ਤੇ ਸੇਮ ਕੱਪ ਹੀ ਆਪਾਂ ਇਹਦੇ ਵਿੱਚ ਜਿਹੜਾ ਖੋਏ ਦਾ ਪਾਤਾ। ਖੋਏ ਨੂੰ ਆਪਾਂ ਇਹਦੇ ਵਿੱਚ 2 ਮਿੰਟ ਵਾਸਤੇ ਜਿਹੜਾ ਪਕਾ ਲੈਣਾ। ਇਹਨੂੰ ਆਪਾਂ ਇਸ ਵਾਸਤੇ ਪਕਾਉਣਾ ਕਿਉਂਕਿ ਜਿਹਦੇ ਨਾਲ ਥੋੜਾ ਜਿਹਾ ਨਾ ਸੌਫਟ ਹੋ ਜਾਏ ਤੇ ਜਦੋਂ ਆਪਾਂ ਪੀਸੇ ਹੋਏ ਤਿਲਾਂ ਵਿੱਚ ਇਹਨੂੰ ਮਿਲਾਵਾਂਗੇ ਤਾਂ ਬਹੁਤ ਹੀ ਈਜ਼ੀਲੀ ਉਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਏਗਾ। ਤਾਂ ਹੁਣ ਦੇਖੋ ਜਿਵੇਂ ਜਿਵੇਂ ਆਪਾਂ ਖੋਏ ਨੂੰ ਪਕਾਉਂਦੇ ਜਾਵਾਂਗੇ, 2 ਮਿੰਟ ਦੇ ਅੰਦਰ ਹੀ ਇਸ ਤਰ੍ਹਾਂ ਇਹ ਸੌਫਟ ਹੋਣਾ ਸ਼ੁਰੂ ਹੋ ਜਾਏਗਾ। ਓਵਰ ਕੁੱਕ ਨਹੀਂ ਇਹਨੂੰ ਆਪਾਂ ਕਰਨਾ, ਬਹੁਤ ਜ਼ਿਆਦਾ ਨਹੀਂ ਪਕਾਉਣਾ, ਬਸ ਜਿਵੇਂ ਹੀ ਇਸ ਤਰ੍ਹਾਂ ਇਹ ਸੌਫਟ ਹੋ ਜਾਏ ਨਾ ਤੇ ਇਸ ਤਰ੍ਹਾਂ ਇਕੱਠਾ ਹੋਣਾ ਸ਼ੁਰੂ ਹੋ ਜਾਏ, ਫਿਰ ਆਪਾਂ ਗੈਸ ਦਾ ਫਲੇਮ ਹੈ ਜਿਹੜਾ ਬੰਦ ਕਰ ਦੇਣਾ। ਇਸ ਤੋਂ ਬਾਅਦ ਨਾ ਤੁਸੀਂ ਖੋਏ ਨੂੰ ਜਿਹੜਾ ਠੰਡਾ ਨਹੀਂ ਹੋਣ ਦੇਣਾ। ਜਿਵੇਂ ਆਪਾਂ ਤਿਲ ਹੈ ਜਿਹੜਾ ਇਹਨਾਂ ਨੂੰ ਇੱਕ ਦੂਸਰੇ ਭਾਂਡੇ ਵਿੱਚ ਕੱਢ ਲਾਂਗੇ ਤੇ ਗਰਮ ਖੋਏ ਨੂੰ ਹੀ ਆਪਾਂ ਇਹਦੇ ਵਿੱਚ ਮਿਕਸ ਕਰ ਦੇਣਾ। ਜਦੋਂ ਤੁਸੀਂ ਗਰਮ ਖੋਏ ਨੂੰ ਇਸ ਤਰ੍ਹਾਂ ਇਹਦੇ ਵਿੱਚ ਪਾ ਦਿੰਦੇ ਹੋ ਨਾ ਤਾਂ ਬਹੁਤ ਹੀ ਵਧੀਆ ਚੰਗੀ ਤਰ੍ਹਾਂ ਮਿਕਸ ਹੋ ਜਾਂਦਾ। ਜੇ ਤੁਸੀਂ ਇਹਨੂੰ ਖੋਏ ਨੂੰ ਪਕਾਉਣਾ ਸ਼ੁਰੂ ਕਰ ਦਿੰਦੇ ਹੋ ਤੇ ਵਿੱਚੇ ਤਿਲ ਪਾ ਕੇ ਫਿਰ ਉਹਨੂੰ ਪਕਾਉਂਦੇ ਹੋ ਤਾਂ ਉਹਦੇ ਨਾਲ ਜਿਹੜਾ ਬਿਲਕੁਲ ਵੀ ਇਹਦਾ ਟੈਕਸਚਰ ਹੈ ਵਧੀਆ ਨਹੀਂ ਆਉਂਦਾ। ਤਾਂ ਖੋਏ ਨੂੰ ਤੁਸੀਂ ਅਲੱਗ ਤੋਂ ਇਹਦੇ ਵਿੱਚ ਮਿਕਸ ਕਰਨਾ ਤੇ ਨਾਲ ਹੀ ਜਿਹੜੇ ਆਪਾਂ ਤਿਲ ਕੱਢ ਕੇ ਰੱਖੇ ਹੋਏ ਸੀ ਉਹ ਵੀ ਇਹਦੇ ਵਿੱਚ ਮਿਕਸ ਕਰ ਦਾਂਗੇ।
ਇਹਨਾਂ ਸਭ ਨੂੰ ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਦੇਖੋ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਲਿਆ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਹਰੀ ਇਲਾਇਚੀ ਦਾ ਪਾਊਡਰ ਫਲੇਵਰ ਵਾਸਤੇ, ਤੇ ਅੱਧਾ ਕੱਪ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਬੂਰਾ ਚੀਨੀ ਜਾਂ ਦੇਸੀ ਖੰਡ ਦਾ। ਬੂਰਾ ਪਾਉਣ ਨਾਲ ਜਾਂ ਦੇਸੀ ਖੰਡ ਪਾਉਣ ਨਾਲ laddu ਬਹੁਤ ਹੀ ਟੇਸਟੀ ਬਣਦੇ ਆ। ਜੇ ਤੁਹਾਡੇ ਕੋਲੇ ਨਹੀਂ ਹੈਗੀ, ਤੁਸੀਂ ਨਹੀਂ ਪਾਉਣਾ ਚਾਹੁੰਦੇ, ਤਾਂ ਫਿਰ ਤੁਸੀਂ ਜਿਹੜੀ ਨਾਰਮਲ ਚੀਨੀ ਹੈ ਨਾ, ਖੰਡ ਹੈ, ਉਹਨੂੰ ਵੀ ਪੀਸ ਕੇ ਇਹਦੇ ਵਿੱਚ ਪਾ ਸਕਦੇ ਹੋ। ਮਿੱਠਾ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਜਾਂ ਜ਼ਿਆਦਾ ਕਰ ਸਕਦੇ ਹੋ। ਤਾਂ ਹੁਣ ਆਪਾਂ ਇਹਦੇ ਜਿਹੜੇ laddu ਬਣਾ ਲਾਂਗੇ, ਬਸ ਇੰਨੇ ਕੁ ਸਾਈਜ਼ ਦੇ ਦੇਖੋ ਮੈਂ ਇਹਦੇ laddu ਬਣਾ ਰਹੀ ਹਾਂ। ਬਹੁਤ ਹੀ ਈਜ਼ੀਲੀ laddu ਹੈ ਜਿਹੜੇ ਬਣ ਰਹੇ ਆ। ਇਹਦੇ ਵਿੱਚ ਆਪਾਂ ਨੂੰ ਕੋਈ ਹੋਰ ਘਿਓ ਵਗੈਰਾ ਪਾਉਣ ਦੀ ਜ਼ਰੂਰਤ ਨਹੀਂ ਪਈ ਤੇ ਇਨਸਟੈਂਟ ਤਰੀਕੇ ਨਾਲ ਜਿਹੜੇ laddu ਨੇ ਬਣ ਕੇ ਤਿਆਰ ਹੋ ਗਏ ਆ। ਤਾਂ ਇਸੇ ਤਰ੍ਹਾਂ ਜਿੰਨੇ ਵੀ laddu ਨੇ ਆਪਾਂ ਸਾਰੇ ਬਣਾ ਕੇ ਤਿਆਰ ਕਰ ਲਾਂਗੇ। ਤੇ ਮੈਂ ਤੁਹਾਨੂੰ ਤੋੜ ਕੇ ਨਾ ਇਹਨਾਂ ਦਾ ਟੈਕਸਚਰ ਵੀ ਦਿਖਾ ਦਿੰਨੀ ਆ, ਦੇਖ ਕੇ ਤੁਹਾਨੂੰ ਪਤਾ ਚੱਲ ਜਾਏਗਾ ਕਿੰਨੇ ਜ਼ਿਆਦਾ ਸੌਫਟ ਜਿਹੜੇ ਇਹ ਵਾਲੇ laddu ਨੇ ਬਣ ਕੇ ਤਿਆਰ ਹੋਏ ਆ। ਬਿਲਕੁਲ ਨਰਮ ਮੁਲਾਇਮ ਇਹ ਵਾਲੇ ਜਿਹੜੇ laddu ਹੈ ਬਣ ਕੇ ਤਿਆਰ ਹੁੰਦੇ ਆ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਰੈਸਪੀ ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ ਤੇ ਜਲਦੀ ਆਪਾਂ ਮਿਲਾਂਗੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਆਪਣਾ ਧਿਆਨ ਰੱਖੋ, ਆਪਣੀ ਫੈਮਿਲੀ ਦਾ ਧਿਆਨ ਰੱਖੋ।